ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਬਠਿੰਡਾ ਸੰਗਤ ਕਲਾਂ ਦੇ ਵਿੱਚ ਇੱਕ ਆਪਰੇਸ਼ਨ ਪ੍ਰਹਾਰ ਦੇ ਤਹਿਤ ਪੁਲਿਸ ਵੱਲੋਂ ਇੱਕ ਵਿਅਕਤੀ ਨੂੰ ਦੋ ਅਸਲਿਆਂ ਦੇ ਦੋ ਮੈਗਜ਼ੀਨ ਅਤੇ ਦੋ ਜਿੰਦਾ ਕਾਰਤੂਸਾਂ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਦੇ ਖਿਲਾਫ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਇਸ ਸੰਬੰਧੀ ਸੀਏ ਦੇ ਵਨ ਇੰਚਾਰਜ ਸੰਦੀਪ ਭੱਟੀ ਵੱਲੋਂ ਜਾਣਕਾਰੀ ਸਾਂਝੀ ਕਰਦੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਏ ਕਿਹਾ ਕਿ ਗ੍ਰਿਫਤਾਰ ਵਿਅਕਤੀ ਆਕਾਸ਼ ਦੇ ਉੱਪਰ ਪਹਿਲਾਂ ਵੀ ਲੜਾਈ ਝਗੜੇ ਦੇ ਇੱਕ ਮੁਕੱਦਮਾ ਥਾਣਾ ਸੰਗਤ ਵਾਲੇ ਪਹਿਲਾਂ ਹੀ ਦਰਜ ਹੈ। ਮੁਕੱਦਮਾ ਦਰਜ ਕਰ ਵਿਅਕਤੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਜਿਸ ਵਿਅਕਤੀ ਦੇ ਪਾਸੋਂ ਕਿਹੜੇ ਘਟਨਾਵਾਂ ਤੇ ਅਸਲੇ ਵਰਤੋਂ ਕੀਤੀ ਗਈ ਸੀ, ਇਹ ਵੀ ਅਸਲਾ ਕਿੱਥੋਂ ਲੈ ਕੇ ਆਇਆ ਸੀ, ਇਸ ਸੰਬੰਧੀ ਗੱਲਬਾਤ ਕੀਤੀ ਜਾਵੇਗੀ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਹਾਂਜੀ ਸਰ, ਕੀ ਕੋਈ ਜਿਹੜਾ ਅਸਲਾ ਫੜਿਆ ਗਿਆ ਹੈਗਾ, ਕੀ ਮਾਮਲਾ ਸੀਗਾ?
ਪੰਜਾਬ ਸਰਕਾਰ ਵੱਲੋਂ ਛੇੜੀ ਗਈ ਮੁਹਿੰਮ ਯੁੱਧ ਗੈਂਗਸਟਰਾਂ ਦੇ ਵਾਰ ਪ੍ਰਹਾਰ ਦੇ ਤਹਿਤ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਜੋਤੀ ਯਾਦਵ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਤੇ ਤੇ ਸ਼੍ਰੀ ਜਸਮੀਤ ਸਿੰਘ ਸਾਹੀਵਾਲ ਐਸਪੀਡੀ ਸਾਹਿਬ ਦੀ ਰਹਿਨਮਾਈ ਵਿੱਚ ਸੀ ਇੰਚਾਰਜ ਵਨ ਦੀ ਟੀਮ ਏਐਸਆਈ ਗੁਰਪ੍ਰੀਤ ਸਿੰਘ ਨੂੰ ਕੱਲ੍ਹ ਉਸ ਸਮੇਂ ਸਫਲਤਾ ਮਿਲੀ ਜਦੋਂ ਉਹ ਪੈਟਰੋਲਿੰਗ ਕਰ ਰਿਹਾ ਸੀ ਤਾਂ ਸੰਗਤ ਕਲਾਂ ਪੰਪ ਦੇ ਕੋਲ ਜਦੋਂ ਇੱਕ ਬੰਦੇ ਨੂੰ ਕਾਬੂ ਕੀਤਾ, ਜਿਹਦਾ ਨਾਮ ਆਕਾਸ਼ ਇਲਿਸ ਸਨ of Pappu ਵਾਸੀ ਅ, ਸੰਗਤ ਕਲਾਂ, ਜਿਸ ਦੇ ਕਬਜ਼ੇ ਵਿੱਚੋਂ ਦੋ ਬੱਤੀ ਬੋਰ ਪਿਸਟਲ, ਦੋ ਮੈਗਜ਼ੀਨ ਤੇ ਦੋ ਜਿੰਦਾ ਰੌਂਦ ਬਰਾਮਦ ਹੋਏ, ਜਿਸ ਦੇ ਤਹਿਤ ਉਹਨੂੰ ਕਾਬੂ ਕਰਕੇ ਉਸ ਦੇ ਖਿਲਾਫ ਅ, ਮੁਕੱਦਮਾ ਨੰਬਰ ਅਠਾਈ ਮਿਤੀ ਇੱਕ ਦੋ ਦੋ ਹਜ਼ਾਰ ਛੱਬੀ ਅੰਡਰ ਸੈਕਸ਼ਨ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਥਾਣਾ ਸੰਗਤ ਵਿਖੇ ਦਰਜ ਰਜਿਸਟਰ ਕੀਤਾ ਗਿਆ, ਜਿਸ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਉਸ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿਸ ਵੈਪਨਾਂ ਨਾਲ ਇਸ ਨੇ ਕਿਹੜੇ ਕਿਹੜੀਆਂ ਵਾਰਦਾਤਾਂ ਕੀਤੀਆਂ ਤੇ ਵੈਪਨ ਕਿੱਥੋਂ ਲੈ ਕੇ ਆਇਆ ਸੀਗਾ ਤੇ ਇਹਦਾ ਮੇਨ ਮਕਸਦ ਇਹਨਾਂ ਦਾ ਵੈਪਨਾਂ ਦਾ ਕੀ ਕਾਰਨ ਰਿਹਾ ਸੀ ਵੀ ਇਹਨਾਂ ਕਿ- ਕਿਸ ਲਈ ਵਰਤੇ ਜਾਣੇ ਸੀਗੇ। ਤੇ ਬਾਕੀ ਤਫਤੀਸ਼ ਜਾਰੀ ਹੈ, ਜੋ ਤਫਤੀਸ਼ ਨਾਲ ਖੁਲਾਸੇ ਹੋਣਗੇ ਤੁਹਾਨੂੰ ਬਾਅਦ ਚ ਦੱਸਿਆ ਜਾਊਗਾ।
ਹੁਣ ਤੱਕ ਪਤਾ ਲੱਗਿਆ ਵੀ ਇਹ ਕਿੱਥੋਂ ਲਿਆਇਆ ਸੀ ਜਾਂ ਕਿਹਨੂੰ ਦੇਣੇ ਸੀ ਜਾਂ ਕੀ ਇਹਨੇ ਕਰਨੇ ਸੀਗੇ?
ਇਹਦੇ ਬਾਰੇ ਸਾਡੀ ਤਫਤੀਸ਼ ਦਾ ਵਿਸ਼ਾ ਹੈ। ਇਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਦੋਂ ਰਿਮਾਂਡ ਹਾਸਲ ਕਰਾਂਗੇ ਤੇ ਹੋਰ ਇਹਦੇ ਨਾਲ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ, ਉਸ ਤੋਂ ਬਾਅਦ ਪਤਾ ਲੱਗੇਗਾ ਵੀ ਇਹਨੇ ਇਸ ਨਾਲ ਕੀ ਵਾਰਦਾਤ ਕਰਨੀ ਸੀ ਤੇ ਕਿਸ ਮਕਸਦ ਲਈ ਲੈ ਕੇ ਆਇਆ ਸੀ।
ਪਹਿਲਾਂ ਵੀ ਇਹ ਤੇ ਕੋਈ ਮਾਮਲੇ ਦਰਜ ਹੈ ਜੀ?
ਪਹਿਲਾਂ ਇਹਦੇ ਖਿਲਾਫ ਇੱਕ ਪਰਚਾ ਦਰਜ ਹੈਗਾ ਸੰਗਤ ਕਲਾਂ 'ਚ ਤੇ ਜ਼ਮਾਨਤ ਤੇ ਆਇਆ ਹੋਇਆ ਬੰਦਾ ਇਹ।
ਉਹ ਕਸ ਦਾ ਇੱਕ ਮਾਮਲਾ ਦਰਜ ਹੈ ਜੀ?
ਉਹ ਲੜਾਈ ਝਗੜੇ ਦੇ ਕੇਸ ਦਰਜ ਹੈ ਜੀ। ਲੜਾਈ ਝਗੜੇ ਦਾ ਨਹੀਂ।